ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰਾ ਸਭ ਸਦਕਾ। ਕਿਤੇ ਮਿਲੋਗੇ ਤੇ ਹਾਲ ਸੁਣਾਵਾਂਗੇ, ਕਿੱਦਾਂ ਸਾਡੇ ਦਿਨ ਬੀਤਦੇ। ਕਿਤੇ ਮਿਲੋਗੇ ਤੇ ਹਾਲ ਸੁਣਾਵਾਂਗੇ, ਕਿੱਦਾਂ ਸਾਡੇ ਦਿਨ ਬੀਤਦੇ। ਕਿਤੇ ਮਿਲੋਗੇ ਤੇ ਹਾਲ ਸੁਣਾਵਾਂਗੇ, ਕਿੱਦਾਂ ਸਾਡੇ ਦਿਨ ਬੀਤਦੇ। ਬਾਬਾ ਮਿਲੋਗੇ ਤੇ ਹਾਲ ਸੁਣਾਵਾਂਗੇ, ਕਿੱਦਾਂ ਸਾਡੇ ਦਿਨ ਬੀਤਦੇ। ਬਾਬਾ ਜੀ, ਕਿੱਦਾਂ ਸਾਡੇ ਦਿਨ ਬੀਤਦੇ। ਬਾਬਾ ਜੀ, ਕਿੱਦਾਂ ਸਾਡੇ ਦਿਨ ਬੀਤਦੇ। ਕਿਤੇ ਮਿਲੋਗੇ ਤੇ ਹਾਲ ਸੁਣਾਵਾਂਗੇ, ਕਿੱਦਾਂ ਸਾਡੇ ਦਿਨ ਬੀਤਦੇ। ਰਾਜਨ ਮਿਲੋਗੇ ਤੇ ਹਾਲ ਸੁਣਾ ਦਿਆਂਗੇ, ਕਿੱਦਾਂ ਸਾਡੇ ਦਿਨ ਬੀਤਦੇ।